ਮੇਰਾ ਪੁੱਤ ਬਣਾਉਂਦਾ।
ਕੱਢਦੇ ਉਹਨੂੰ ਬਾਹਰ, ਇਹ ਸਾਡਾ ਦਫ਼ਤਰ।
ਇਹਦੇ ਪਿਓ ਦਾ ਦਫ਼ਤਰ ਨਹੀਂ ਡੀਸੀ ਦਾ।
ਪਬਲਿਕ ਦਾ ਦਫ਼ਤਰ ਵੀ, ਪਬਲਿਕ ਦੇ ਨੁਮਾਇੰਦੇ ਆ।
ਇਹਨੂੰ ਕਹਿ ਕੱਢ ਕੇ ਦੱਸੇ।
ਕਹਿੰਦੇ ਮੈਂ ਵਿਕਾਸ ਵਾਸਤੇ ਪੈਸੇ
ਵਿਕਾਸ ਵਾਸਤੇ ਪੈਸੇ।
ਕਿਹੜਾ ਵਿਕਾਸ ਵਾਸਤੇ ਪੈਸੇ ਦੇਗਾ ਜੀ?
ਪਿੰਡ ਦੇ ਵਿਕਾਸ 2 ਕਰੋੜ ਦੇ ਆਏ ਆ ਜੀ ਪਿੰਡ 'ਚ।
ਨਹੀਂ ਤੇ ਸਰਪੰਚ ਕਿਉਂ ਬਣਾਉਣਾ ਹੈ?
ਓਪਨ ਵੀਡੀਓ ਚੱਲ
ਨਹੀਂ ਨਹੀਂ ਨਹੀਂ, ਤੇ ਤੁਸੀਂ ਪੰਚਾਇਤ ਦੀ ਇਲੈਕਸ਼ਨ ਕਰਾਓ।
Education is not the amount of information that is put in the human brain. It must have man-making, character-making, and life-building assimilation of ideas.
4 ਹਫ਼ਤਿਆਂ 'ਚ ਸਿੰਥੈਟਿਕ ਡਰੱਗਸ ਜਾਂ ਚਿੱਟਾ ਪੰਜਾਬ ਦੇ ਵਿੱਚੋਂ ਖਤਮ ਕੀਤਾ ਜਾਏਗਾ।
ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ ਹੈ। ਜਦੋਂ ਪੰਜਾਬ ਜਾਂ ਪੰਜਾਬੀਅਤ ਦੀ ਗੱਲ ਚੱਲਦੀ ਹੈ ਤਾਂ ਕਿਹਾ ਜਾਂਦਾ ਹੈ ਕਿ ਪੰਜਾਬ, ਅਸਲੀ ਪੰਜਾਬ ਤਾਂ ਪਿੰਡਾਂ ਵਿੱਚ ਵੱਸਦਾ ਹੈ। ਇਹਨਾਂ ਚੋਣਾਂ ਵਿੱਚ ਉਸੇ ਪੰਜਾਬ ਦਾ ਮੌਜੂਦਾ ਚਿਹਰਾ ਵੇਖਿਆ ਜਾ ਸਕਦਾ ਹੈ। ਕੀ ਹੈ ਅੱਜ ਦਾ ਰੰਗਲਾ ਪੰਜਾਬ, ਸੋਹਣਾ ਪੰਜਾਬ? ਇਹਨਾਂ ਚੋਣਾਂ ਵਿੱਚ ਤੁਸੀਂ ਵੇਖ ਸਕਦੇ ਹੋ। ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਕਹੇ ਜਾਣ ਵਾਲਾ ਪੰਜਾਬ ਅੱਜ ਕਿਹੋ ਜਿਹਾ ਹੈ, ਇਸ ਦੀ ਜਾਣਕਾਰੀ ਅੱਜ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਪਰ ਉਸ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਦੋਸਤੋ, ਰਾਜ ਕਰਨ ਦੀ ਸਭ ਤੋਂ ਸੋਹਣੀ ਅਤੇ ਮੌਜੂਦਾ ਪ੍ਰਭਾਵੀ ਵਿਵਸਥਾ ਹੈ ਲੋਕਤੰਤਰ। ਸਭ ਤੋਂ ਘੱਟ ਕਮੀਆਂ ਜਾਂ ਕਹੀਏ more effective system to govern a society, ਉਹ ਹੈ ਲੋਕਤੰਤਰ। ਲੋਕਤੰਤਰ ਦੀ ਸ਼ੁਰੂਆਤੀ ਪੌੜੀ ਹੁੰਦੀਆਂ ਹਨ ਪੰਚਾਇਤੀ ਚੋਣਾਂ। ਪੰਜਾਬ ਵਿੱਚ 15 ਅਕਤੂਬਰ 2024 ਨੂੰ ਇਹ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਹਨ। ਇਸ ਸੰਬੰਧੀ ਨੋਟੀਫਿਕੇਸ਼ਨ ਜਾਰੀ ਕੀਤਾ ਜਾ ਚੁੱਕਾ ਹੈ। ਸਰਕਾਰੀ ਅਧਿਕਾਰੀਆਂ, ਕਰਮਚਾਰੀਆਂ ਦੀਆਂ ਚੋਣ ਡਿਊਟੀਆਂ ਲਗਭਗ ਲੱਗ ਹੀ ਗਈਆਂ ਹਨ। ਸਰਕਾਰੀ ਕਰਮਚਾਰੀਆਂ ਲਈ ਪੰਚਾਇਤੀ ਚੋਣਾਂ ਨੂੰ ਠੀਕ ਠਾਕ ਸੰਪੰਨ ਕਰਾਉਣਾ ਇਹ ਸਭ ਤੋਂ ਔਖਾ ਹੁੰਦਾ ਹੈ, ਜਦੋਂ ਕਿ ਵਿਧਾਨ ਸਭਾ ਜਾਂ ਲੋਕ ਸਭਾ ਚੋਣਾਂ ਵੇਲੇ ਉਸ ਵੇਲੇ ਸਪੋਰਟਿੰਗ ਸਟਾਫ ਅਤੇ ਸਿਕਿਉਰਿਟੀ ਇਹਨਾਂ ਚੋਣਾਂ ਦੇ ਮੁਕਾਬਲੇ ਬਿਹਤਰ ਹੁੰਦੀ ਹੈ। ਉਹਨਾਂ ਚੋਣਾਂ ਵੇਲੇ ਇਹਨਾਂ ਦਾ ਕੰਮ ਥੋੜ੍ਹਾ ਸੀਮਿਤ ਹੁੰਦਾ ਹੈ। ਉਹਨਾਂ ਚੋਣਾਂ ਵੇਲੇ ਵੋਟ ਪਵਾਓ ਅਤੇ ਗਿਣਤੀ ਲਈ ਸੁਰੱਖਿਅਤ ਬੈਲਟ ਬਾਕਸ, ਜੀ ਹਾਂ, VOTING machine ਉੱਥੇ ਪਹੁੰਚਾ ਦੇਵੋ ਜਿੱਥੇ ਸਟਰੋਂਗ ਰੂਮ ਬਣਿਆ ਹੁੰਦਾ ਹੈ। ਪਰ ਪੰਚਾਇਤੀ ਚੋਣਾਂ ਪਹਿਲਾਂ ਚੋਣਾਂ ਪਾਓ ਅਤੇ ਫਿਰ ਮੌਕੇ 'ਤੇ ਹੀ ਰਿਜ਼ਲਟ ਵੀ ਡਿਕਲੇਅਰ ਕਰੋ।
ਦੋਸਤੋ, ਜਦੋਂ ਪੰਚਾਇਤੀ ਚੋਣਾਂ ਹੁੰਦੀਆਂ ਹਨ ਤਾਂ ਅਧਿਕਾਰੀ ਇਹਨਾਂ ਚੋਣਾਂ ਤੋਂ ਬਚਦੇ ਹੋਏ ਨਜ਼ਰ ਆਉਂਦੇ ਹਨ, ਕਿਉਂਕਿ ਪੰਜਾਬ ਵਿੱਚ ਸਰਕਾਰ ਦਾ ਜੋ ਇਕਬਾਲ ਹੈ ਉਹ ਸਭ ਨੂੰ ਪਤਾ ਹੀ ਹੈ। ਦੋਸਤੋ, ਪੰਜਾਬ ਵਿੱਚ ਯੂਪੀ ਬਿਹਾਰ ਵਾਲਾ ਕਲਚਰ ਵੱਧਦਾ ਜਾ ਰਿਹਾ ਹੈ। ਇੱਕ ਗੀਤ ਹੈ ਨਾ ਦੋਸਤੋ, ਚੱਲਦਾ ਹੈ ਧੱਕਾ ਮੈਂ ਤਾਂ ਤਾਂ ਕਰਦਾ, ਬਸ ਉਹੋ ਜਿਹੇ ਹਾਲਾਤ ਹੀ ਪੰਜਾਬ ਵਿੱਚ ਬਣੇ ਹੋਏ ਹਨ। ਹਰ ਕੋਈ, ਚਾਹੇ ਉਹ ਪੈਸੇ ਦੇ ਸਿਰ 'ਤੇ ਹੋਵੇ ਜਾਂ ਪੋਲੀਟੀਕਲ ਲਿੰਕ ਕਰਕੇ, ਉਹ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਹੈ। ਖਾਸ ਕਰ ਚੋਣਾਂ ਵੇਲੇ ਹਰ ਕੋਈ ਦਬਾਅ ਬਣਾਉਣ ਲਈ ਸਰਕਾਰੀ ਅਧਿਕਾਰੀਆਂ, ਕਰਮਚਾਰੀਆਂ, ਜਿਨ੍ਹਾਂ ਦੀਆਂ ਚੋਣ ਡਿਊਟੀਆਂ ਲੱਗੀਆਂ ਹੁੰਦੀਆਂ ਹਨ, ਉਹਨਾਂ ਦੇ ਸਿਰ ਜਾ ਕੇ ਚੜ੍ਹਦਾ ਹੈ। ਗੁਰੂ ਨਾਨਕ ਵਾਲਾ ਠਰਮਾ, ਸਿਆਣੀ ਸੋਚ ਪੰਜਾਬ ਵਿੱਚੋਂ ਹੁਣ ਲੁਪਤ ਹੁੰਦੀ ਜਾ ਰਹੀ ਹੈ। ਇਹੋ ਜਿਹੀਆਂ ਖਬਰਾਂ ਚੋਣਾਂ ਹੋਣ ਤੱਕ ਮੀਡੀਆ ਦੀਆਂ ਸੁਰਖੀਆਂ ਦੋਸਤੋ ਬਣਦੀਆਂ ਹੀ ਰਹਿਣਗੀਆਂ। ਦੋਸਤੋ, MP level ਦਾ ਬੰਦਾ ਜਾ ਕੇ DC ਜਾਂ BDO ਨੂੰ ਧਮਕਾਉਂਦਾ ਹੈ, ਕੀ ਤੁਹਾਨੂੰ ਇਹ ਸ਼ਰਮਨਾਕ ਨਹੀਂ ਲੱਗਦਾ? ਜਾਂ ਫਿਰ ਅਸੀਂ ਪੂਰੀ ਤਰ੍ਹਾਂ ਕਮਿਊਨਿਸਟ ਹੋ ਕੇ ਉਹੋ ਜਿਹਾ ਹੀ ਵਿਹਾਰ ਕਰਨ ਲੱਗ ਪਏ ਹਾਂ? ਦੋਸਤੋ, ਇਹ ਕਮਿਊਨਿਸਟ ਇਹ ਸਿਸਟਮ ਨੂੰ ਸਭ ਤੋਂ ਪਹਿਲਾਂ ਚੰਗੀ ਤਰ੍ਹਾਂ ਤੋੜ ਮਰੋੜ ਕੇ ਆਪਣੇ ਹੱਥ ਵਿੱਚ ਲੈਂਦੇ ਹਨ ਅਤੇ ਫਿਰ ਆਪਣੀ ਮਰਜ਼ੀ ਮੁਤਾਬਕ ਇਸਤੇਮਾਲ ਕਰਦੇ ਹਨ, ਜਿਵੇਂ ਇਹਨਾਂ ਨੇ ਪੱਛਮੀ ਬੰਗਾਲ ਅਤੇ ਕੇਰਲਾ ਦੀ ਥਾਵਾਂ 'ਤੇ ਆਪਣੇ ਸ਼ਾਸਨ ਦੌਰਾਨ ਕੀਤਾ ਸੀ। ਪੰਜਾਬ ਵਿੱਚ ਤੁਹਾਨੂੰ ਕਾਮਰੇਡ ਲਾਲ ਚੰਦ ਕਟਾਰੂ ਚੱਕ, ਉਹਨਾਂ ਦਾ ਕਿੱਸਾ ਯਾਦ ਹੀ ਹੋਵੇਗਾ। ਪੰਜਾਬ ਵਿੱਚ ਵੀ ਬਿਨਾਂ ਝੰਡੇ ਵਾਲੀ ਬਹੁਸੰਖਿਅਕ ਕਮਿਊਨਿਸਟ ਸੋਚ ਅਤੇ ਕਮਿਊਨਿਸਟਾਂ ਦੀ ਸਰਕਾਰ ਹੈ। ਪੰਜਾਬ ਦਾ ਬੁਰਾ ਹਾਲ ਹੋ ਚੁੱਕਿਆ ਹੈ। ਦੋਸਤੋ, ਇਹਨਾਂ ਚੋਣਾਂ ਵਿੱਚ ਸਰਕਾਰੀ ਅਧਿਕਾਰੀਆਂ ਦੇ ਉੱਪਰ ਸਰਕਾਰ ਵਿੱਚ ਸ਼ਾਮਲ ਮੰਤਰੀ ਅਤੇ ਸੰਤਰੀ ਉਹ ਵੀ ਦਬਾਅ ਬਣਾਉਣਗੇ ਅਤੇ ਆਪੋਜੀਸ਼ਨ ਵਾਲੇ MP ਅਤੇ ਹੋਰ ਨੇਤਾ ਵੀ, ਦੋਵੇਂ ਲੋਕਤੰਤਰ ਦੀ ਹੀ ਦੁਹਾਈ ਦੇਣਗੇ। ਵੱਡੇ ਵੱਡੇ ਇਹਨਾਂ ਚਿਹਰਿਆਂ ਦੀ ਤਾਂ ਗੱਲ ਛੱਡੋ ਦੋਸਤੋ, ਇਹਨਾਂ ਚੋਣਾਂ ਵਿੱਚ ਸਰਪੰਚੀ ਦੇ ਦਾਅਵੇਦਾਰ, ਹਾਂਜੀ, ਸਰਬਸੰਮਤੀ ਲਈ ਸਰਪੰਚ ਚੁਣੇ ਜਾਣ ਲਈ ਬੋਲੀ ਤੱਕ ਲਗਾ ਰਹੇ ਹਨ। ਮੈਨੂੰ ਸਰਪੰਚ ਬਣਾ ਦਿਓ ਸਰਬਸੰਮਤੀ ਨਾਲ, ਇੰਨੇ ਲੱਖ ਪਿੰਡ ਦੇ ਵਿਕਾਸ ਲਈ ਦੇਵਾਂਗਾ। ਇਹ ਸਮਾਚਾਰ ਅੱਜ ਕੱਲ੍ਹ ਲਗਭਗ ਅਖਬਾਰਾਂ ਵਿੱਚ ਛਪ ਹੀ ਰਹੇ ਹਨ। ਗੁਰਦਾਸਪੁਰ ਵਿੱਚ ਤਾਂ ਇੱਕ ਵਿਅਕਤੀ ਨੇ 2 ਕਰੋੜ ਤੱਕ ਦੀ ਬੋਲੀ ਲਾਈ ਹੈ। ਉਸਨੇ ਪੇਸ਼ਕਸ਼ ਕੀਤੀ ਹੈ ਕਿ ਮੈਨੂੰ ਸਰਪੰਚ ਬਣਾ ਦਿਓ, ਮੈਂ ਪਿੰਡ ਦੇ ਵਿਕਾਸ ਲਈ ਸਰਬਸੰਮਤੀ ਨਾਲ ਚੁਣੇ ਜਾਣ 'ਤੇ 2 ਕਰੋੜ ਦੀ ਗ੍ਰਾਂਟ ਆਪਣੀ ਜੇਬ ਵਿੱਚੋਂ ਦੇਵਾਂਗਾ। ਦੋਸਤੋ, ਗੁਰਦਾਸਪੁਰ ਦੇ ਕਾਂਗਰਸ ਦੇ ਇੱਕ ਬਹੁਤ ਵੱਡੇ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹ ਜਦੋਂ ਉਹਨਾਂ ਤੱਕ ਇਹ ਖਬਰ ਪਹੁੰਚੀ ਤਾਂ ਭੜਕ ਗਏ। ਉਹਨਾਂ ਨੂੰ ਭੜਕਣਾ ਵੀ ਚਾਹੀਦਾ ਹੈ। ਜੇ ਦੋਸਤੋ ਸਰਪੰਚੀ ਹੀ 2 ਕਰੋੜ ਵਿੱਚ ਵਿਕਣ ਲੱਗ ਪਈ ਤਾਂ ਕੱਲ੍ਹ ਨੂੰ MLA ਦੀ ਸੀਟ।
ਲੀਡਰ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਇਹ ਓਪਨ ਕਰਪਸ਼ਨ ਹੈ, ਇਹ ਓਪਨ ਕਰਪਸ਼ਨ ਹੈ। ਹਿੰਦੁਸਤਾਨ ਦੇ ਵਿੱਚ ਕੋਈ ਬੋਲੀਆਂ ਹੋਣ ਦਾ ਰਿਵਾਜ ਨਹੀਂ। ਇਹ ਕੋਈ ਬੱਕਰ ਮੰਡੀ ਨਹੀਂ ਜਿੱਥੇ ਤੁਸੀਂ ਬੋਲੀ ਕਰ ਰਹੇ ਹੋ।
ਕਹਿੰਦੇ ਮੈਂ ਵਿਕਾਸ ਵਾਸਤੇ ਪੈਸੇ ਦੇ ਰਿਹਾ ਜੀ।
ਕਿਹੜਾ ਵਿਕਾਸ ਵਾਸਤੇ ਪੈਸੇ ਦੇਗਾ ਜੀ?
ਪਿੰਡ ਦੇ ਵਿਕਾਸ 2 ਕਰੋੜ ਦੇ ਆਏ ਆ ਜੀ ਪਿੰਡ 'ਚ।
ਨਹੀਂ ਤੇ ਸਰਪੰਚ ਕਿਉਂ ਬਣਾਉਣਾ?
ਓਪਨ ਦੇ ਓਪਨ ਵੀਡੀਓ ਚੱਲ ਰਹੀ ਜੀ।
ਨਹੀਂ ਨਹੀਂ ਨਹੀਂ, ਤੇ ਤੁਸੀਂ ਪੰਚਾਇਤ ਦੀ ਇਲੈਕਸ਼ਨ ਕਰਾਓ, ਇਲੈਕਸ਼ਨ ਕਰਾਓ, ਫੇਰ ਦੇ ਦੇ ਹਾਂ ਉੱਥੇ ਓਪਨ ਜੀ। ਤੋ ਇਹ ਗੱਲ ਹੈ ਕਿ ਬੜੇ ਮਾੜੀ ਗੱਲ ਹੈ।
ਦੋਸਤੋ, ਕਾਂਗਰਸ ਦੇ ਇਹ ਨੇਤਾ ਪ੍ਰਤਾਪ ਸਿੰਘ ਬਾਜਵਾ ਬਿਲਕੁਲ ਠੀਕ ਕਹਿ ਰਹੇ ਹਨ। ਜੇ ਸਰਪੰਚੀ ਲਈ ਹੀ 2 ਕਰੋੜ ਤੱਕ ਦੀ ਬੋਲੀ ਜਾਣ ਲੱਗ ਪਈ ਤਾਂ ਕੱਲ੍ਹ ਨੂੰ MLA ਦੀ ਟਿਕਟ ਲਈ।
ਦੋਸਤੋ, ਰਾਜਨੀਤੀ ਦੀ ਕੌੜੀ ਸੱਚਾਈ ਹੈ। ਦੱਸਦੇ ਹਨ ਕਿ ਐਮਐਲਏ ਦੀ ਟਿਕਟ ਲਈ ਅੰਦਰ ਖਾਤੇ 2 ਕਰੋੜ ਤੱਕ ਦੀ ਕਈ ਥਾਈਂ ਬੋਲੀ ਲੱਗ ਹੀ ਜਾਂਦੀ ਹੈ। ਮਤਲਬ ਪਾਰਟੀ ਫੰਡ ਲਈ 2 ਕਰੋੜ ਰੁਪਇਆ ਦਿਓ ਅਤੇ ਐਮਐਲਏ ਦੀ ਟਿਕਟ ਲੈ ਕੇ ਪਾਰਟੀ ਵੱਲੋਂ ਚੋਣ ਲੜੋ। ਦੋਸਤੋ, ਜੇ ਸਰਪੰਚੀ ਵਿੱਚ ਹੀ 2 ਕਰੋੜ ਦਾ ਰੇਟ ਹੋ ਗਿਆ ਤਾਂ ਫਿਰ ਐਮਐਲਏ ਸੋਚੋ ਉਸ ਦਾ ਰੇਟ ਕੀ ਹੋਵੇਗਾ, 20 ਕਰੋੜ ਰੁਪਏ ਅੰਦਾਜ਼ਨ। ਦੋਸਤੋ, ਪ੍ਰਤਾਪ ਸਿੰਘ ਬਾਜਵਾ ਦਾ ਰੌਲਾ ਪਾਉਣਾ ਬਿਲਕੁਲ ਠੀਕ ਹੀ ਹੈ। ਇੱਕ ਤਾਂ ਇਸ ਵੇਲੇ ਦੋਸਤੋ ਕੇਂਦਰ ਵਿੱਚ ਮੋਦੀ ਸਰਕਾਰ ਹੈ, ਉਸ ਦੇ ਬਾਰੇ ਦੱਸਿਆ ਜਾਂਦਾ ਹੈ ਕਿ ਉਹ ਭ੍ਰਸ਼ਟਾਚਾਰ ਖਿਲਾਫ ਬੜੀ ਸਖਤ ਹੈ। ਉੱਪਰੋਂ ਸੀਬੀਆਈ ਅਤੇ ਈਡੀ ਦਾ ਡਰ, ਫਿਰ ਕਿੱਥੋਂ ਕੱਢੇ ਜਾਣਗੇ 20 ਕਰੋੜ ਰੁਪਏ? ਦੋਸਤੋ, 20 ਕਰੋੜ ਰੁਪਇਆ ਲਾ ਕੇ ਪਹਿਲਾਂ ਟਿਕਟ ਲਈ ਜਾਊਗੀ, ਉਸ ਤੋਂ ਬਾਅਦ ਚੋਣ ਲੜੀ ਜਾਏਗੀ, ਉਸ ਤੋਂ ਬਾਅਦ ਪਤਾ ਨਹੀਂ ਜਿੱਤਣਾ ਹੋਵੇਗਾ ਜਾਂ ਨਹੀਂ, ਕਿਉਂਕਿ ਸਰਪੰਚੀ ਵਾਂਗ ਉੱਥੇ ਐਮਐਲਏ ਦੀ ਟਿਕਟ ਵਿੱਚ ਕੋਈ ਸਰਬਸੰਮਤੀ ਦਾ ਤਾਂ ਚੱਕਰ ਹੁੰਦਾ ਹੀ ਨਹੀਂ। ਉੱਥੇ ਤਾਂ ਚੋਣ ਲੜਨੀ ਹੀ ਪਵੇਗੀ ਅਤੇ ਉਸ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਤੁਸੀਂ ਜਿੱਤੇ ਹੋ ਜਾਂ ਹਾਰੇ ਹੋ। ਦੋਸਤੋ, ਇੰਜ ਹੀ ਜੇ ਰੇਟ ਵੱਧਦਾ ਗਿਆ ਤਾਂ ਕੱਲ੍ਹ ਨੂੰ ਐਮਪੀ ਦੀ ਟਿਕਟ ਉਸ ਦਾ ਕੀ ਰੇਟ ਹੋਵੇਗਾ? ਮਤਲਬ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤਾਂ ਹਰ ਚੀਜ਼ ਦਾ ਰੇਟ ਵੱਧ ਜਾਵੇਗਾ, ਭਾਅ ਵੱਧ ਜਾਵੇਗਾ। ਇਸ ਮਹਿੰਗਾਈ 'ਤੇ ਠੱਲ੍ਹ ਪਾਉਣੀ ਹੀ ਚਾਹੀਦੀ ਹੈ। ਪਰ ਦੋਸਤੋ, ਇਹ ਸੋਚ ਆਈ ਕਿੱਥੋਂ, ਇਸ ਬਾਰੇ ਵੀ ਤਾਂ ਸੋਚਣਾ ਚਾਹੀਦਾ ਹੀ ਹੈ। ਬਿਨਾਂ ਸ਼ੱਕ ਇਹਨਾਂ ਪੋਲੀਟੀਸ਼ਨ ਦੀ ਹੀ ਦੇਣ ਹੈ ਇਹ। 1000 ਰੁਪਇਆ ਮਹੀਨਾ, 300 ਯੂਨਿਟ ਅਤੇ ਹੋਰ ਮੁਫਤ ਸਹੂਲਤਾਂ ਦੇ ਕੇ ਕੀ ਇਹ ਵੋਟਾਂ ਖਰੀਦਦੇ ਨਹੀਂ ਹਨ? ਉਹ ਵੀ ਸਰਕਾਰੀ ਖਜ਼ਾਨੇ ਦੇ ਪੈਸੇ ਵਿੱਚੋਂ ਰਕਮ ਲਾ ਕੇ। ਹਾਂਜੀ, ਇਹੋ ਜਿਹੇ ਵਾਅਦੇ ਕਰਕੇ ਵੋਟਾਂ ਹੀ ਤਾਂ ਖਰੀਦਦੇ ਨੇ ਇਹ ਸਾਡੇ ਨੇਤਾ। ਜਦੋਂ ਕਿ ਸਰਪੰਚੀ ਲੜਨ ਵਾਲਾ ਨਿੱਜੀ ਆਪਣੀ ਜੇਬ ਵਿੱਚੋਂ ਪੈਸੇ ਖਰਚ ਕੇ ਪਿੰਡ ਦੇ ਵਿਕਾਸ ਦੇਣ ਦੀ ਇਹਨਾਂ ਚੋਣਾਂ ਵਿੱਚ ਗੱਲ ਕਰ ਰਿਹਾ ਹੈ। ਸਰਬਸੰਮਤੀ ਨਾਲ ਸਰਪੰਚ ਚੁਣੇ ਜਾਣ 'ਤੇ ਸਰਕਾਰ ਵੱਲੋਂ ਸਪੈਸ਼ਲ ਗ੍ਰਾਂਟ, ਉਹ ਵੀ ਤਾਂ ਪਿੰਡ ਦੇ ਵਿਕਾਸ ਲਈ ਮਿਲਣੀ ਹੀ ਹੈ। ਜੇ ਇਸ ਪੁਆਇੰਟ ਆਫ View ਨਾਲ ਵੇਖੀਏ ਤਾਂ ਪਿੰਡ ਵਾਲਿਆਂ ਦਾ ਭਲਾ ਹੀ ਭਲਾ ਹੈ। ਪਿੰਡ ਦੇ ਵਿਕਾਸ ਲਈ ਚੰਗੀ ਰਕਮ, ਚੋਖੀ ਰਕਮ ਅਤੇ ਪਿੰਡ ਦਾ ਵਿਕਾਸ ਹੋ ਹੀ ਜਾਵੇਗਾ। ਕੁਝ ਦਿਨ ਰੱਜਵਾਂ, ਹਾਂਜੀ, ਕੁਝ ਦਿਨ ਰੱਜਵਾਂ ਖਾਣ ਪੀਣ ਨੂੰ ਵੀ ਮਿਲ ਜਾਵੇਗਾ। ਜੀ ਹਾਂ, ਪੀਣ ਨੂੰ, ਰੱਜਵਾਂ ਪੀਣ ਨੂੰ ਮਿਲ ਜਾਵੇਗਾ ਕੁਝ ਦਿਨ। ਨੈਤਿਕਤਾ ਦੀ ਗੱਲ ਕਰਨ ਵਾਲੇ ਇਹਨਾਂ ਨੇਤਾਵਾਂ ਵਿੱਚ ਕੀ ਨੈਤਿਕਤਾ ਹੈ, ਇਹ ਸੋਚਣਾ ਚਾਹੀਦਾ ਹੈ ਸਾਨੂੰ। ਪਾਰਟੀ, ਕਿਹੜੀ ਪਾਰਟੀ ਨੈਤਿਕਤਾ ਨੂੰ ਫੋਲੋ ਕਰਦੀ ਹੈ, ਇਹ ਸਭ ਨੂੰ ਪਤਾ ਹੈ। ਪਰ ਦੋਸਤੋ, ਇਸ ਸਭ ਦੇ ਬਾਵਜੂਦ ਇਹ ਹੈ ਤਾਂ ਗਲਤ। ਆਪਣਾ ਨੁਮਾਇੰਦਾ ਬਿਨਾਂ ਲਾਲਚ ਦੇ ਹੀ ਚੁਣਨਾ ਚਾਹੀਦਾ ਹੈ, ਜੋ ਨਿਆਂ ਦੀ ਗੱਲ ਕਰ ਸਕੇ, ਜੋ ਖੁਦ ਨੇਕ ਹੋਵੇ, ਉਹਨਾਂ ਅਤੇ ਸਰਕਾਰ ਵਿੱਚ ਉਹ ਪੁਲ ਦਾ ਕੰਮ ਕਰ ਸਕਦਾ ਹੋਵੇ। ਪਰ ਕੀ ਕਰੀਏ, ਇੱਥੇ ਤਾਂ ਪੰਜਾਬ ਵਿੱਚ ਆਵਾ ਹੀ ਉੱਤਿਆ ਪਿਆ ਹੈ। Akali Dal, Congress party, Bharatiya Janata party, Aam Aadmi party, ਇਹਨਾਂ ਵਿੱਚੋਂ ਕਿਹੜਾ ਦੁੱਧ ਧੋਤਾ ਹੈ? ਜਰਾ ਧਿਆਨ ਨਾਲ ਸੋਚਿਓ, ਪਾਰਟੀ ਲੈਵਲ ਤੋਂ ਉੱਪਰ ਉੱਠ ਕੇ। ਆਮ ਆਦਮੀ ਪਾਰਟੀ ਨੇ ਤਾਂ ਸਾਰੇ ਚਾਅ ਲਾ ਦਿੱਤੇ ਹਨ ਪੰਜਾਬ ਵਿੱਚ ਲੋਕਾਂ ਦੇ। ਚਲੋ, ਚੌਧਰ ਲਈ ਸਰਪੰਚ ਅਤੇ ਪੰਚ ਉਹ ਵੀ ਚੁਣ ਹੀ ਲਏ ਜਾਣਗੇ 15 ਅਕਤੂਬਰ ਤੋਂ ਬਾਅਦ। ਗ੍ਰਾਂਟਾਂ ਆਉਣਗੀਆਂ, ਆਪਣੇ ਲੋਕਾਂ ਕੋਲੋਂ ਕੰਮ ਕਰਵਾ ਕੇ 20-20 ਪੈਸੇ ਲਾ ਕੇ 1 ਰੁਪਏ ਦਾ ਬਿੱਲ ਬਣਾ ਕੇ ਪੈਸੇ ਜੇਬਾਂ ਵਿੱਚ ਪਾ ਵੀ ਲਏ ਜਾਣਗੇ। ਇਹੋ ਲੋਕਤੰਤਰ ਹੈ ਦੋਸਤੋ ਅਤੇ ਇਹੋ ਹੀ ਅਸੀਂ ਹਾਂ। ਪਿੰਡ ਪਿੰਡ ਦੋਸਤੋ, ਪਿੰਡ ਪਿੰਡ ਇੱਕ ਇੱਕ ਦੋ ਦੋ ਨਹੀਂ, ਕਈ ਥਾਈਂ ਤਿੰਨ ਤਿੰਨ ਚਾਰ ਚਾਰ ਗੁਰੂ ਘਰ ਖੁੱਲ੍ਹਣ ਦੇ ਬਾਵਜੂਦ ਵੀ ਅਸੀਂ ਰਹੇ ਤਾਂ ਉਹੀ ਉਹ ਸੋਚ, ਉਹੀ ਉਹ ਸੋੜੀ ਸੋਚ ਅਤੇ ਮਤਲਬ ਪ੍ਰਸਤ ਸੋਚ। ਬਾਣੀ, ਗੁਰੂ, ਗੁਰੂ ਦੀ ਬਾਣੀ ਕੋਈ ਵੀ ਅਸਰ ਨਹੀਂ ਛੱਡ ਸਕੀ ਸਾਡੇ ਉੱਪਰ। ਬਸ ਕੁਝ ਹੱਦ ਤੱਕ ਸਾਡਾ ਬਾਣਾ ਹੀ ਬਦਲਿਆ ਹੈ ਦੋਸਤੋ। ਅੰਤ ਵਿੱਚ ਦੋਸਤੋ, ਇਹਨਾਂ ਚੋਣਾਂ ਬਾਰੇ ਇੱਕ ਹੋਰ ਅਪਡੇਟ। ਪੰਜਾਬ ਇਲੈਕਸ਼ਨ ਕਮਿਸ਼ਨ ਨੇ ਸਰਪੰਚੀ ਪੰਚੀ ਦੀਆਂ ਚੋਣਾਂ ਲੜਨ ਵਾਲਿਆਂ ਲਈ ਕੁਝ ਨਵੀਆਂ ਸ਼ਰਤਾਂ ਐਡ ਕਰ ਦਿੱਤੀਆਂ ਹਨ। ਇੱਕ ਨੋ ਆਬਜੈਕਸ਼ਨ ਸਰਟੀਫਿਕੇਟ ਹੁਣ ਨੁਮਾਇੰਦਗੀ ਫਾਰਮ ਦੇ ਨਾਲ ਲਾਉਣਾ ਹੀ ਪਵੇਗਾ। ਜਿੱਥੋਂ ਉਹ ਪੰਚਾਇਤੀ ਚੋਣ ਲੜ ਰਹੇ ਹਨ, ਉਸ ਪੰਚਾਇਤ ਦਾ ਕਿ ਕਿਸੇ ਵੀ ਤਰ੍ਹਾਂ ਦਾ ਉਹਨਾਂ ਵੱਲ ਬਕਾਇਆ, ਜੀ ਹਾਂ, ਉਹ ਡਿਫਾਲਟਰ ਨਹੀਂ ਹਨ ਉਸ ਪੰਚਾਇਤ ਦੇ। ਇੰਜ ਹੀ ਸਰਪੰਚੀ ਲਈ ਇਹ ਵੀ ਐਫੀਡੇਵਿਟ ਨਾਲ, ਹਾਂਜੀ, ਸਵੈ ਘੋਸ਼ਣਾ ਪੱਤਰ ਨਾਲ ਅਟੈਚ ਕਰਨਾ ਪਵੇਗਾ ਕਿ ਪੰਚਾਇਤੀ ਜ਼ਮੀਨ ਉੱਪਰ ਉਹਨਾਂ ਜਾਂ ਉਹਨਾਂ ਦੇ ਪਰਿਵਾਰ ਦਾ ਕਿਸੇ ਤਰ੍ਹਾਂ ਦਾ ਕੋਈ ਨਜਾਇਜ਼ ਕਬਜ਼ਾ ਨਹੀਂ ਹੈ। ਬਾਕੀ ਦੋਸਤੋ, 15 ਅਕਤੂਬਰ ਤੱਕ ਮੀਡੀਆ ਵਿੱਚ ਪੰਚਾਇਤੀ ਚੋਣਾਂ ਦੀਆਂ ਖਬਰਾਂ ਉਹ ਚੱਲਦੀਆਂ ਹੀ ਰਹਿਣਗੀਆਂ ਅਤੇ ਉਹਨਾਂ ਦੇ ਮਜ਼ੇ ਲੈਂਦੇ ਰਹੋ। ਕਿਧਰੇ ਕਿਧਰੇ ਟਕਰਾਅ ਵੀ ਹੋਣਗੇ। ਆਖਰ ਚੌਧਰ, ਸਰਪੰਚੀ ਚੌਧਰ ਦਾ ਪ੍ਰਤੀਕ ਹੁੰਦੀ ਹੈ। ਸਰਪੰਚੀ ਦਾ ਇੱਕ ਅੱਡ ਹੀ ਰੁਤਬਾ ਹੁੰਦਾ ਹੈ ਸਾਡੇ ਪਿੰਡਾਂ ਵਿੱਚ। ਅੰਤ ਵਿੱਚ ਦੋਸਤੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਜੇ ਹੋ ਸਕਦਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ।